ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਆ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਮੈਂ ਆਈ ਹੋਈ ਆਂ ਆਪਦੇ ਪੇਕੇ ਪਿੰਡ। ਆਹ ਦੇਖੋ ਜੀ ਸਾਡਾ ਫਤਿਹ। ਫਤਿਹ, ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਹਿ ਦੇ, ਕਹਿ ਦੇ। ਹਾਂਜੀ, ਮੇਰੀ ਭੂਆ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਹਿ ਦੇ। ਹਾਂਜੀ, ਤੂੰ ਕਹਿ ਮਿਲਦੇ ਆ ਥੋੜੀ ਦੇਰ ਬਾਅਦ ਜੀ।
ਹਾਂਜੀ।
ਹਾਂਜੀ, ਮਿਲਦੇ ਆ ਤੁਹਾਨੂੰ। ਸਾਡੇ ਬਲੌਗ ਨਾਲ ਇਦਾਂ ਹੀ ਬਣੇ ਰਹੋ ਕਹੀਂ। ਹਾਂਜੀ। ਗਾਇਸ, ਆਹ ਡਰਾਈ ਫਰੂਟ ਲਿਆਂਦੇ ਸੀਗੇ ਮੇਰੇ ਵੀਰੇ ਨੇ, ਤੇ ਆਹ ਦੇਖਿਓ ਕੀ ਕੀ ਨਿਕਲਦਾ ਇਹ। ਫੜ ਕੇ ਰੱਖ ਵੀ, ਇਦਾਂ ਕਰਕੇ ਫੜੀਂ। ਓ ਮਾਈ ਗੌਡ, ਇਹ ਤਾਂ ਬਹੁਤ ਅੱਛਾ ਹੈ। ਦਿਖਾਈਂ, ਨੇੜੇ ਕਰਕੇ ਦਿਖਾ। ਇਹ ਕੀ ਹੈ ਫਤਿਹ?
ਆਮ।
ਬਦਾਮ। ਅੱਛਾ, ਡਰਾਈ ਫਰੂਟ ਹੀ ਹੈ ਇਹ, ਇਦਾਂ ਦੇ ਕੋਈ ਚੀਜ਼ ਆ।
ਬਸ ਆਹ ਅੱਧੇ ਅੱਧੇ ਪੀਸ ਆਹ ਬਦਾਮਾਂ ਦੇ ਕੀਤੇ, ਬਾਕੀ ਸਾਰਾ ਕੁਝ ਆਹ ਗੁਠਲੀਆਂ ਜਿਹੀਆਂ ਹੀ ਵਿੱਚ।
ਕਹਿ ਦੇ ਫਤਿਹ ਤੂੰ ਹਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੱਡੂ ਆਇਆ।
ਹਾਂ, ਲੱਡੂ ਆਏ।
ਆਹ ਕਿੰਨਾ ਦਾ ਜਵਾਕ ਵਾ? ਇਹ ਵੀ ਸਾਡਾ ਹੀ ਆ, ਤੇ ਇਹ ਵੀ।
ਕੋਈ ਗੱਲ ਨਹੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ। ਇਹ ਹੈਗਾ ਨੈਕਸਟ ਡੇ ਤੇ ਮੈਂ ਕੱਲ ਪਿੰਡੋਂ ਆਈ ਸੀਗੀ, ਆਪਦੇ ਪੇਕੇ ਪਿੰਡ ਗਈ ਸੀ ਨਾ, ਤੇ ਆ ਕੇ ਮੈਂ ਕੋਈ ਵੀ ਵੀਡੀਓ ਨਹੀਂ ਸ਼ੂਟ ਕੀਤੀ, ਕਿਉਂਕਿ ਕੱਲ ਕੋਈ ਸਬਸਕ੍ਰਾਈਬਰ ਆਏ ਸੀਗੇ ਸਾਡੇ ਘਰੇ, ਮੈਨੂੰ ਗਿਫਟ ਦੇ ਕੇ ਗਏ ਆ। ਤੇ ਬਾਅਦ ਚ ਮੈਂ ਇੰਨਾ ਐਕਸਾਈਟਮੈਂਟ ਹੋਈ, ਮੈਨੂੰ ਇੰਨੀ ਖੁਸ਼ੀ ਹੋਈ, ਬਾਅਦ ਵੀ ਮੇਰਾ ਵੀਡੀਓ ਬਣਾਉਣ ਨੂੰ ਮਨ ਹੀ ਨਹੀਂ ਕੀਤਾ। ਤੇ ਅੱਜ ਆਪਾਂ ਵੀਡੀਓ ਬਣਾਵਾਂਗੇ। ਤੇ ਆਹ ਦੇਖੋ, ਦੱਸਿਓ ਮੈਂ ਕਿੰਨੀ ਖੁਸ਼ ਆ।
ਬਹੁਤ ਖੁਸ਼।
ਅੱਜ ਮੈਂ ਬਹੁਤ ਖੁਸ਼ ਹਾਂ। ਤੇ ਅੱਜ ਲਵਦੀਪ ਹੋਣਾਂ ਨੂੰ ਆ ਲੈਣ ਦਿਓ, ਫਿਰ ਆਪਾਂ ਵੀਡੀਓ ਬਣਾਵਾਂਗੇ, ਫਿਰ ਪਾਵਾਂਗੇ। ਤੇ ਜਿਹੜਾ ਜਿਹੜਾ ਕੁਛ ਉਹ ਮੈਨੂੰ ਦੇ ਕੇ ਗਏ ਆ, ਮੈਨੂੰ ਇੰਨਾ ਪਸੰਦ ਕਰਦੇ ਆ। Thank you ਭੈਣੇ, ਤੁਸੀਂ ਮੇਰੇ ਲਈ ਇੰਨਾ ਸੋਚਿਆ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਲਵਦੀਪ ਹੋਣੀਂ ਆਉਣ ਵਾਲੇ ਸੀਗੇ ਸਕੂਲੋਂ, ਉਹਨਾਂ ਵਾਸਤੇ ਬਣਾਉਣ ਲੱਗੀ ਹਾਂ ਮੈਂ ਆਹ ਵਾਲੀਆਂ ਸੇਵੀਆਂ, ਜਿਹੜੀਆਂ ਪ੍ਰਭ ਨੂੰ ਬਹੁਤ ਪਸੰਦ ਆ। ਤੇ ਮੈਂ ਕਿਹਾ ਮੈਂ ਚੱਲ ਬਣਾ ਕੇ ਰੱਖ ਦਿੰਨੀ ਆ, ਹੁਣ ਉਹ ਆ ਕੇ ਖਾ ਲੈਣਗੇ, ਕਿਉਂਕਿ ਰੋਟੀ ਨਾਲ ਖਾਣ ਨੂੰ ਹੁਣ ਕੁਛ ਵੀ ਨਹੀਂ ਹੈਗਾ ਸੀਗਾ। ਤੇ ਮੈਂ ਕਿਹਾ ਚੱਲ ਮੈਂ ਬਣਾ ਕੇ ਰੱਖ ਦਿੰਨੀ ਆ, ਉਹ ਖਾ ਲੈਣਗੇ ਆ ਕੇ। ਤੇ ਆਉਣ ਵਾਲੀ ਆ, ਬਸ 5-10 ਮਿੰਟ ਹੀ ਰਹਿ ਗਏ ਆਉਣ 'ਚ। ਖਣੀ ਕਿੰਨਾ ਟਾਈਮ ਹੋ ਗਿਆ ਵਾ।
5 ਮਿੰਟ ਰਹਿ ਗਏ ਗਾਇਸ ਉਹਨਾਂ ਦੇ ਆਉਣ ਚ ਬਸ। ਗਾਇਸ, ਇਹ ਤਾਂ ਮੈਂ ਪਹਿਲੀ ਵਾਰ ਬਣਾਉਣ ਲੱਗੀ ਹਾਂ ਨਮਕ ਵਾਲੀਆਂ, ਨਹੀਂ ਤਾਂ ਮੈਂ ਦੁੱਧ ਪਾ ਕੇ ਜਾਂ ਦੂਜਾ ਘਿਓ ਚ ਬਣਾਉਂਦੀ ਹੁੰਦੀ ਆ ਮਿੱਠੀਆਂ ਸੇਵੀਆਂ। ਇਹ ਪ੍ਰਭ ਇਦਾਂ ਬਣਾਉਂਦੀ ਆ, ਅੱਜ ਪ੍ਰਭ ਨੂੰ ਬਣਾ ਕੇ ਦਿੰਨੀ ਆ। ਦੇਖਦੇ ਆ, ਆ ਗਏ ਸਕੂਲੋਂ ਪ੍ਰਭ ਹੋਣੀ, ਆ ਗਏ ਮੈਨੂੰ ਲੱਗਦਾ। ਦੇਖੋ, ਆ ਚੁੱਕੇ ਨੇ ਸਕੂਲੋਂ ਤੇ ਬਸ ਹੁਣ 2 ਮਿੰਟ ਚ ਬਣ ਜਾਣੀ ਆ ਇਹ। ਬਣਾ ਕੇ ਤੁਹਾਨੂੰ ਦਿਖਾਉਂਦੇ ਆ ਜੀ, ਮਿਲਦੇ ਆ। ਦੇਖੋ ਗਾਇਸ, ਬਣੀ ਆ ਸੇਵੀਆਂ। ਇਹ ਜ਼ਿਆਦਾਤਰ ਪ੍ਰਭ ਹੀ ਬਣਾਉਂਦੀ ਹੁੰਦੀ ਆ, ਮੈਂ ਤਾਂ ਪਹਿਲੀ ਵਾਰ ਬਣਾਈਆਂ ਨੇ ਇਦਾਂ ਨਮਕ ਵਾਲੀਆਂ। ਮੈਂ ਮੈਗੀ ਬਣਾ ਦਿੰਦੀ ਹੁੰਦੀ ਇਹਨਾਂ ਨੂੰ। ਤੇ ਆਹ ਦੇਖੋ, ਇਦਾਂ ਦੀਆਂ ਬਣੀਆਂ ਨੇ। ਪ੍ਰਭ ਪਤਾ ਨਹੀਂ ਕਿੱਦਾਂ, ਪ੍ਰਭੂ ਖਾ ਕੇ ਦੱਸ ਕਿੱਦਾਂ ਬਣੀਆਂ ਵਾ। ਪ੍ਰਭ ਪਤਾ ਨਹੀਂ ਕਿੱਦਾਂ ਬਣਾ ਲੈਂਦੀ ਇਹ। ਖਾ ਲਾ ਹੁਣ।
ਗਰਮ।
ਗਰਮ ਆ।
ਬਹੁਤ ਟੇਸਟੀ।
ਤੇ ਸਤਿ ਸ੍ਰੀ ਅਕਾਲ ਕਰ ਦੋ ਹੁਣ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲਵਦੀਪ, ਤੂੰ ਦੱਸ ਕਿੱਦਾਂ ਬਣੀ ਆ?
ਗਰਮ ਆ, ਖਾ ਕੇ ਦੱਸਦਾ।
ਠੀਕ ਆ, ਤੁਸੀਂ ਦੱਸਿਓ ਕਿੱਦਾਂ ਬਣੀ ਆ। ਹਾਂਜੀ ਗਾਇਸ, ਮੈਂ ਤੁਹਾਨੂੰ ਦਿਖਾਉਣੀ ਆ ਮੈਨੂੰ ਕੀ ਕੀ ਦੇ ਕੇ ਗਏ ਨੇ ਮੇਰੇ ਸਬਸਕ੍ਰਾਈਬਰ ਜਿਹੜੇ ਸੀਗੇ ਆਏ। ਦੇਖੋ ਗਾਇਸ, ਇੱਕ ਤਾਂ ਮੇਰੇ ਵਾਸਤੇ ਲਿਆਏ ਨੇ ਆਹ ਸੂਟ। ਮੈਨੂੰ ਬਹੁਤ ਪਸੰਦ ਆਇਆ ਸੂਟ, ਇੰਨਾ ਸੋਹਣਾ ਲੱਗਿਆ ਬਹੁਤ ਜ਼ਿਆਦਾ। ਮੈਂ ਇਹ ਜਿਹਾ ਕਦੇ ਸੂਟ ਪਾਇਆ ਵੀ ਨਹੀਂ ਹੈਗਾ ਗਾਇਸ, ਇੰਨਾ ਵਧੀਆ ਸੂਟ। ਲਵਦੀਪ, ਇੱਧਰ ਨੂੰ ਹੋ ਕੇ, ਇੱਧਰ ਨੂੰ ਹੋ ਕੇ ਦਿਖਾਈ, ਇੱਧਰ ਨੂੰ ਹੋ ਕੇ, ਇੱਧਰ ਲਾਈਟ ਪੈਂਦੀ ਆ, ਚਾਨਣ ਜਿਹਾ। ਆ ਦੇਖੋ ਗਾਇਸ, ਮੈਂ ਪਾ ਕੇ ਦੇਖਿਆ, ਮੇਰੇ ਬਿਲਕੁਲ ਵਧੀਆ ਆ ਗਿਆ ਸੈੱਟ। ਤੇ
ਆ ਸਲਵਾਰ।
ਗਾਇਸ, ਕਿੰਨਾ ਸੋਹਣਾ ਦੁਪੱਟਾ ਹੈ, ਇੰਨੀ ਸੋਹਣੀ ਕਢਾਈ ਆ, ਬਹੁਤ ਸੋਹਣੀ। Thank you ਭੈਣੇ, ਮੈਨੂੰ ਇੰਨੀ ਕੁ ਖੁਸ਼ੀ ਦੇਣ ਲਈ। ਤੇ ਆਹ ਸੀਗਾ ਥੋੜਾ ਜਿਹਾ ਸਮਾਨ ਪ੍ਰਭ ਵਾਸਤੇ।
ਐਂ ਕਰਦਾ ਢੇਰ ਟੁੱਟਦਾ ਤਾਂ।
ਹਾਂ ਹਾਂ, ਨਹੀਂ ਨਹੀਂ, ਨਹੀਂ ਟੁੱਟਦਾ। ਆਹ ਪਰਸ ਆ।
ਜੇ ਤਣੀ ਵਿੱਚ ਆ?
ਹਾਂ, ਤਣੀ ਇਹਦੇ ਵਿੱਚ ਆ। ਆਹ ਵਾਲੀ ਮੈਂ ਅੱਗੇ ਦੇਖੀ ਸੀ ਖੋਲ ਕੇ, ਵਿੱਚ ਆ।
ਆ ਦੇ।
ਤੇ ਆਹ ਸੂਈਆਂ ਸੀਗੀਆਂ ਤੇ ਆਹ ਹੈਗੀਆਂ ਉਹ ਚੁੰਡੀਆਂ, ਕਲਿੱਪ ਜਿਹੇ ਹੁੰਦੇ ਜਿਹੜੇ ਛੋਟੇ ਛੋਟੇ, ਉਹ ਵਾ।
ਚੁੰਡੀਆਂ, ਕਲਿੱਪ।
ਤੇ thank you ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਆ ਕਿਵੇਂ ਲੱਗੂ? ਲੱਗ ਗਿਆ।
ਅਸੀਂ ਇੰਨੇ ਕੁ ਨਾਲ ਹੀ ਬਹੁਤ ਖੁਸ਼ ਹੋ ਗਏ। ਤੇ ਨਹੀਂ ਦੁਖੀ ਕਰਨ ਨੂੰ ਤਾਂ ਆਪਾਂ ਮਾੜੀ ਜੀ ਗੱਲ ਤੇ ਹਨਾ ਕਿਸੇ ਨੂੰ ਦੁਖੀ ਕਰ ਦਿੰਦੇ ਆ, ਜਿਹੜੀ ਮਾੜੀ ਜੀ ਖੁਸ਼ੀ ਦੇਣੀ ਹੁੰਦੀ ਆ ਨਾ ਕਿਸੇ ਨੂੰ, ਮਾੜੀ ਜੀ ਚੀਜ਼ ਨਹੀਂ ਮਿਲਦੀ। ਹਾਂਜੀ ਗਾਇਸ, ਮੈਨੂੰ ਬਹੁਤ ਪਸੰਦ ਆਇਆ, ਮੈਨੂੰ ਗਿਫਟ ਆਇਆ ਜਿਹੜਾ ਆਹ ਬਹੁਤ ਵਧੀਆ ਲੱਗਿਆ, ਮੈਨੂੰ ਬਹੁਤ ਖੁਸ਼ੀ ਮਿਲੀ। ਤੇ ਦੁਖੀ ਕਰਨ ਨੂੰ ਤਾਂ ਆਪਾਂ ਇੱਕ ਮਿੰਟ 'ਚ ਕਿਸੇ ਨੂੰ ਮਾੜੀ ਜੀ ਗੱਲ ਕਹਿ ਕੇ ਹਨਾ ਦੁਖੀ ਵੀ ਕਰ ਸਕਦੇ ਆ, ਇਦਾਂ ਦੀ ਗੱਲ। ਜਿਹੜੀ ਖੁਸ਼ੀ ਦੇਣੀ ਹੈ ਨਾ, ਖੁਸ਼ੀ ਦੇਣੀ ਸਭ ਤੋਂ ਵੱਡਾ ਦਾਨ ਹੁੰਦਾ। ਮੇਰਾ ਭਰਾ ਮੈਨੂੰ ਇਦਾਂ ਹੀ ਕਹਿੰਦਾ ਹੁੰਦਾ, ਭਾਵੇਂ ਦੋ ਪਲ ਦੀ ਖੁਸ਼ੀ ਮਿਲ ਜੇ ਕਿਸੇ ਨੂੰ ਤੇ ਉਹ ਸਭ ਤੋਂ ਵੱਡਾ ਦਾਨ ਹੁੰਦਾ ਜੀ ਖੁਸ਼ੀ ਦੇਣਾ ਕਿਸੇ ਨੂੰ। ਤੇ ਦੁਖੀ ਕਰਨ ਨੂੰ ਤਾਂ ਆਪਾਂ ਇੱਕ ਮਿੰਟ 'ਚ ਕਿਸੇ ਨੂੰ ਮਾੜਾ ਜਿਹਾ ਕਹਿ ਦਿਓ, ਦੁਖੀ ਕਰ ਦਿਓ। ਗਾਇਸ, ਆਹ ਵਾਲਾ ਸੂਟ ਸੀਗਾ, ਜਮਾ ਸੈੱਟ ਆ ਗਿਆ ਜੀ ਮੇਰੇ ਵਧੀਆ। ਆਹ ਵਾਲਾ ਦੁਪੱਟਾ ਸੀ ਬਲੈਕ, ਦੱਸਿਓ ਪਾਇਆ ਸੋਹਣਾ ਲੱਗਦਾ ਜੀ। ਗਾਇਸ, ਲਵਦੀਪ ਹੁਣ ਆਉਂਦਾ ਸੀ, ਮੈਂ ਵੀਡੀਓ ਬਣਾਉਣ ਲੱਗ ਗਈ ਇਹਦੀ। ਅੱਛਾ, ਸੀਮਾ ਵੀ ਨਾਲ ਆਈ ਆ, ਠੀਕ ਆ। ਇਹਨਾਂ ਦੇ ਘਰੇ ਸੀਗਾ ਤੂੰ?
ਨਹੀਂ,
ਸਤਿ ਸ਼੍ਰੀ ਅਕਾਲ। ਕਿਵੇਂ ਸੀਮਾ?
ਇਹਨੇ ਮੈਨੂੰ ਆਵਾਜ਼ ਮਾਰ ਲਈ।
ਠੀਕ ਆ, ਹੋਰ ਕਿਵੇਂ ਆ?
ਹਾਂਜੀ, ਠੀਕ ਆ ਵੀਰਾ।
ਅੰਦਰ ਹੀ ਆ ਦੇ। ਮੈਂ ਕਿੰਨੇ ਦਿਨ ਹੋ ਗਏ ਸੀਮਾ ਤੈਨੂੰ ਸੱਦਦੀ ਨੂੰ।
ਉਹ ਕੰਮ ਹੁੰਦਾ ਸੀ ਘਰੇ।
ਠੀਕ ਆ, ਚਲੇ ਗਏ ਹੁਣ ਤੁਸੀਂ ਨਵੇਂ ਘਰੇ?
ਹਾਂਜੀ।
ਚੱਲ ਵਧੀਆ, ਵਧਾਈਆਂ ਫਿਰ ਤੈਨੂੰ।
ਲੈ ਵੀਰਾ ਤਾਂ ਹੱਸਦਾ ਹੀ ਰਹਿੰਦਾ।
ਜੀ ਆਪਾਂ ਇੱਥੇ ਹੀ ਕਰਦੇ ਹਾਂ ਬਲੌਗ the and ਜੀ। ਮੇਰਾ ਬਲੌਗ ਅੱਜ ਦਾ ਤੁਹਾਨੂੰ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ, ਲਾਈਕ ਕਮੈਂਟ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਗਾਇਸ। Bye bye.